ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ ਤੇ ਅੱਗੇ ਵੀ ਤੁਹਾਡੀ ਸਲਾਮਤੀ ਲਈ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਸੋ ਸਭ ਤੋਂ ਪਹਿਲਾਂ ਤਾਂ ਇੱਕ ਰਿਕਵੈਸਟ ਹੈ ਜੀ, ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, please subscribe my channel, also press bell icon, ਤਾਂ ਜੋ ਨਵੀਆਂ ਨਵੀਆਂ ਵੀਡੀਓਜ਼ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਜਿਹੜਾ ਬੁਟੀਕ ਪੀਸ ਲੈ ਕੇ ਆਈ ਹਾਂ। ਸੋ ਇਹ ਜਿਹੜਾ ਸੂਟ ਹੈ ਆਪਣੇ ਤੋਂ ਲਾਂਬੋ ਵਾਲੀ ਤੋਂ ਜਿਹੜਾ ਕਸਟਮਰ ਆ ਹਨਾ, ਉਹਨਾਂ ਨੇ ਤਿਆਰ ਕਰਵਾਇਆ। ਉਹਨਾਂ ਦੇ ਕੋਈ ਵੈਡਿੰਗ ਦਾ ਫੰਕਸ਼ਨ ਹੈਗਾ, ਮੇਬੀ ਜਾਗੋ ਹੈਗੀ, ਉਹਨਾਂ ਨੇ ਮਤਲਬ ਉਹਦੇ ਤੇ ਪਾਣੇ ਲਈ ਸੂਟ ਜਿਹੜਾ ਰੈਡੀ ਕਰਵਾਇਆ। ਸੋ ਆਪਾਂ ਜਿਹੜਾ ਇਹ ਸੇਮ ਫੋਟੋ ਵਾਲਾ ਜਿਹੜਾ ਪੀਸ ਹੈ ਉਹ ਰੈਡੀ ਕੀਤਾ। ਮੈਂ ਤੁਹਾਨੂੰ ਦਿਖਾਉਣੀ ਆ। ਇਹ ਵਾਲਾ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ, ਸੇਮ ਡਿਜ਼ਾਈਨ ਆਪਾਂ ਇਹਨਾਂ ਨੇ ਕਸਟਮਾਈਜ਼ ਕਰਵਾਇਆ ਕੱਪੜੇ ਤੇ। ਸੇਮ ਵਰਕ ਇਹਦਾ ਤੁਹਾਨੂੰ ਘੇਰੇ ਤੇ ਮਿਲੇਗਾ, ਸੇਮ ਵਰਕ ਇਹਦੀ ਬਾਜ਼ੂ ਤੇ ਵਿਦ ਕੱਟ ਵਰਕ ਤੇ ਸੇਮ ਵਰਕ ਇਹਦੀ ਬਾਟਮ ਤੇ ਇਹਦੇ ਨਾਲ ਵੀ ਜਿਹੜਾ ਕੱਟ ਵਰਕ ਹੈ। ਸੋ ਤੁਸੀਂ ਧਿਆਨ ਨਾਲ ਦੇਖੋ, ਇਹ ਜਿਹੜਾ ਪੀਸ ਹੈ ਸੇਮ ਆਪਾਂ ਮਤਲਬ ਐਮਬ੍ਰੋਇਡਰੀ ਕੀਤੀ ਹੈਗੀ, ਬਟ ਸਟੱਫ ਡਿਫਰੈਂਟ ਹੈਗਾ। ਸੋ ਇਹੀ ਬੁਟੀਕ ਪੀਸ ਆਪਾਂ ਮੈਂ ਤੁਹਾਨੂੰ ਹੁਣ ਇੰਟਰੋਡਿਊਸ ਕਰਵਾਉਣੀ ਹੈਗੀ। ਹਾਂਜੀ, ਸੋ ਇਹ ਵਾਲਾ ਜਿਹੜਾ ਸੂਟ ਆਪਾਂ ਰੈਡੀ ਕੀਤਾ ਗਾ ਤੇ ਜੇ ਮੈਂ ਇਹਦੇ ਸਟੱਫ ਦੀ ਗੱਲ ਕਰਾਂ, ਇਹ ਹੈਗਾ ਇਹ ਜੀ ਜੋਰਜੱਟ ਦਾ ਸਟੱਫ ਹੈਗਾ, ਲਾਈਨਿੰਗ ਵਾਲੀ ਜੋਰਜੱਟ ਹੈ, ਬਹੁਤ ਵਧੀਆ। ਜੋਰਜੱਟ ਦੇ ਵੀ ਆਪਣੇ ਕੋਲ ਕਾਫੀ ਵੈਰਾਈਟੀਜ਼ ਆ ਜਾਂਦੀਆਂ ਹੈਗੀਆਂ, ਕੁਛ ਕੁ ਜਿਹੜੀ ਉਹ ਸੌਫਟ ਹੁੰਦੀ ਹੈਗੀ ਤੇ ਕੁਛ ਕੁ ਜਿਹੜੀ ਵਧੀਆ ਹੁੰਦੀ, ਤੇ ਉਹ ਵਧੀਆ ਵਾਲੀ ਜੋਰਜੱਟ ਹੈਗੀ। ਲਾਈਨਾਂ ਵਾਲਾ ਇਹ 'ਚ ਪ੍ਰਿੰਟ ਬਣਿਆ ਹੋਇਆ, ਲਾਈਨਸ ਜਾ ਰਹੀਆਂ ਉੱਪਰ ਤੱਕ ਤੇ ਲਾਈਟ ਮਸਟਰਡ ਕਲਰ ਦਾ ਇਹ ਸੂਟ ਹੈ, ਆਲ ਓਵਰ ਸੂਟ ਹੈਗਾ। ਸੋ ਇਹਦੇ ਤੇ ਆਪਾਂ ਜਿਹੜੀ ਐਮਬ੍ਰੋਇਡਰੀ ਕੀਤੀ ਮੈਂ ਤੁਹਾਨੂੰ ਦਿਖਾਉਣੀ ਹੈਗੀ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੀ ਨੀਚੇ ਆ ਉਹ ਜਿਹੜਾ ਬਾਰਡਰ ਤੇ ਇਹਦੀ ਕੱਟ ਵਰਕ ਸ਼ੋਅ ਕਰਵਾਈ ਹੈਗੀ, ਦੇਖੋ ਤੁਸੀਂ। Then ਇਸ ਤੋਂ ਬਾਅਦ ਬੜਾ ਹੀ ਸੋਹਣਾ ਪੈਟਰਨ ਬਣਿਆ ਹੋਇਆਗਾ ਤੇ ਤੁਸੀਂ ਕਲਰ ਕੰਬੀਨੇਸ਼ਨ ਦੇਖੋ ਵੀ ਕਿਹੜੇ ਕਿਹੜੇ ਕਲਰ ਆ ਜਿਹੜੇ ਤੇ ਯੂਜ਼ ਹੋ ਰਹੇ ਹੈਗੇ। ਦੇਖੋ ਤੁਸੀਂ, ਇਹਦੇ 'ਚ ਪਰਪਲ ਕਲਰ ਯੂਜ਼ ਹੋ ਰਿਹਾ ਗਾ ਤੇ ਮੋਰ ਪੰਖੀਆ ਕਲਰ ਆਪਾਂ ਬੋਲ ਸਕਦੇ ਹੈਗੇ ਤੇ ਲਾਈਟ ਯੈਲੋ ਕਲਰ ਯੂਜ਼ ਕੀਤਾ ਹੋਇਆਗਾ। ਦੇਖੋ ਤੁਸੀਂ, ਆਹ ਤਿੰਨ ਚਾਰ ਕਲਰ ਦਾ ਜਿਹੜਾ ਕੰਬੀਨੇਸ਼ਨ ਹੈ ਤੇ ਬਹੁਤ ਸੋਹਣੀਆਂ ਜਿਹੜੀਆਂ ਪੱਤੀਆਂ ਬਣੀਆਂ ਹੋਈਆਂ ਹੈਗੀਆਂ। ਪੱਤੀਆਂ ਵੀ ਦੇਖੋ, ਕੋਈ ਕੱਟ ਵਰਕ ਵਾਲੀ ਪੱਤੀ ਬਣੀ ਹੋਈ ਹੈ, ਕੋਈ ਨਾਰਮਲ ਬੂਟੀਆਂ ਵਗੈਰਾ ਬਣੀਆਂ ਹੋਈਆਂ ਹੈਗੀਆਂ ਹਨਾ। ਦੇਖੋ ਤੁਸੀਂ, ਤੋਂ ਇੱਥੋਂ ਤੱਕ ਜਿਹੜਾ ਇਹ ਕਸਟਮਰ ਦੀ ਮਤਲਬ ਘੇਰੇ ਦੀ ਲੈਂਥ ਦੇ ਅਕੋਰਡਿੰਗ ਆਪਾਂ ਜਿਹੜਾ ਇਹ ਡਿਜ਼ਾਈਨ ਤੇ ਮਤਲਬ ਐਮਬ੍ਰੋਇਡਰੀ ਕੀਤੀ ਹੈਗੀ। ਮੈਂ ਤੁਹਾਨੂੰ ਪੂਰੀ ਸੂਟ ਦੀ ਲੁੱਕ ਦਿਖਾਉਣੀ ਹੈਗੀ। ਸੋ ਦੇਖੋ ਤੁਸੀਂ, ਬੜਾ ਪਿਆਰਾ ਜਿਹਾ ਕਲਰ ਹੈਗਾ, ਬੜੀ ਪਿਆਰੀ ਜਿਹੀ ਐਮਬ੍ਰੋਇਡਰੀ ਹੋਈ ਹੈਗੀ ਹੈ ਨਾ, ਕਿਤੋਂ ਕੋਈ ਸੂਟ ਛਿੱਜਿਆ ਨਹੀਂ, ਬਹੁਤ ਵਧੀਆ ਜਿਹੜਾ ਮਤਲਬ ਐਮਬ੍ਰੋਇਡਰੀ ਕੀਤੀ ਗਈ ਹੈ। ਸੋ ਨੀਚੇ ਜਿਹੜੀ ਐਕਸਟਰਾ ਪੇਸਟਿੰਗ ਵਗੈਰਾ ਸੀ ਨਾ, ਉਹ ਆਪਾਂ ਕੱਟ ਕੇ ਤੇ ਪ੍ਰੈਸ ਵਗੈਰਾ ਕਰਕੇ ਰੱਖੀ ਬੈਠੇ ਹਾਂ। ਸੋ ਆਪਾਂ ਇਹ ਅੱਜ ਜਿਹੜਾ ਸੂਟ ਉਹਨਾਂ ਕੋਲ ਭੇਜਣਾ ਹੈਗਾ, ਕਿਉਂਕਿ ਉਹਨਾਂ ਦੇ ਫੰਕਸ਼ਨ ਹੈ, ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ, ਤੇ ਉਹਨਾਂ ਨੇ ਮੈਰਿਜ ਲਈ ਜਿਹੜਾ ਇਹ ਸੂਟ ਤੇ ਐਮਬ੍ਰੋਇਡਰੀ ਕਰਵਾਈ ਹੋਈ ਹੈਗੀ। ਸੋ ਦੇਖੋ ਤੁਸੀਂ, ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈ।
ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਬਾਜ਼ੂ ਦਾ ਵਰਕ ਤੇ ਇਹਦੀ ਬਾਟਮ ਦਾ ਵਰਕ। ਹਾਂਜੀ, ਤੇ ਜਿਹੜਾ ਇਹ ਵਾਲਾ ਵਰਕ ਹੈਗਾ, ਇਹ ਹੈਗਾ ਹੈ ਜੀ ਇਹਦੀ ਬਾਜ਼ੂ ਤੇ ਵਰਕ। ਸਿਮਿਲਰਲੀ ਜਿਵੇਂ ਮੈਂ ਤੁਹਾਨੂੰ ਡਿਜ਼ਾਈਨ ਦੇ ਵਿੱਚ ਦਿਖਾਇਆ ਸੀਗਾ, ਸਿਮਿਲਰਲੀ ਇਹਦੇ ਵੀ ਨੀਚੇ ਜਿਹੜੀ ਬਹੁਤ ਸੋਹਣੀ ਕੱਟ ਵਰਕ ਬਣੀ ਹੋਈ ਹੈਗੀ ਤੇ ਇਹਦੇ ਉੱਪਰ ਬੜਾ ਸੋਹਣਾ ਫਲਾਵਰਸ ਬਣਿਆ ਹੋਇਆਗਾ। ਤੇ ਇਹਦੇ 'ਚ ਵੀ ਦੇਖੋ ਤੁਸੀਂ, ਆਪਣੇ ਕੋਲ ਮਸਟਰਡ ਕਲਰ ਯੂਜ਼ ਹੋ ਰਿਹਾ ਹੈਗਾ, ਮੋਰ ਪੰਖੀਆ ਕਲਰ ਯੂਜ਼ ਹੋ ਰਿਹਾ ਤੇ ਡਾਰਕ ਪਰਪਲ ਕਲਰ ਯੂਜ਼ ਹੋ ਰਿਹਾ ਹੈਗਾ। ਸੋ ਇਹ ਹੋ ਗਿਆ ਫਸਟ ਬਾਜ਼ੂ ਇਹਦੀ, then ਇਹ ਹੋ ਗਈ ਜੀ ਇਹਦੀ ਸੈਕਿੰਡ ਬਾਜ਼ੂ, ਸੇਮ ਵਰਕ ਇਹਦੇ ਤੇ ਕੀਤਾ। ਸਫਾਈ ਦੇਖੋ ਤੁਸੀਂ, ਫਿਨਿਸ਼ਿੰਗ ਦੇਖੋ ਸੂਟ ਦੀ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਬਾਟਮ ਤੇ ਵਰਕ। ਹਾਂਜੀ, ਤੇ ਜਿਹੜਾ ਆਹ ਵਾਲਾ ਫਲਾਰ ਹੋ ਗਿਆ, ਇਹ ਹੋ ਗਿਆ ਜੀ ਇਹਦੀ ਬਾਟਮ ਤੇ, ਤੁਸੀਂ ਦੇਖ ਹੀ ਰਹੇ ਹੋ। ਸਿਮਿਲਰਲੀ ਇਹਦੇ 'ਚ ਵੀ ਕੱਟ ਵਰਕ ਬਣਿਆ ਹੋਇਆ ਬਹੁਤ ਅੱਛਾ ਤੇ ਫਲਾਰ ਬਣਿਆ ਹੋਇਆਗਾ। ਤੇ ਦੂਸਰਾ ਆ ਰਿਹਾ ਜੀ ਫਸਟ ਜਿਹੜਾ ਮਤਲਬ ਬਾਟਮ ਦਾ ਏਰੀਆ ਤੇ ਸੈਕਿੰਡ ਆ ਜਿਹੜਾ ਫਲਾਰ ਬਾਟਮ ਦਾ ਏਰੀਆ, ਤੇ ਇਹ ਨਾਲ ਹੀ ਆ ਗਿਆ ਇਹਦੇ ਘੇਰੇ ਦਾ। ਦੇਖੋ ਤੁਸੀਂ, ਆ ਹੋ ਗਿਆ ਇਹਦੀ ਬਾਟਮ ਦਾ। ਬਹੁਤ ਹੀ ਪਿਆਰਾ ਜਿਹਾ ਸਟੱਫ ਵੀ ਬਹੁਤ ਅੱਛਾ ਗਾ, ਕਲਰ ਬਹੁਤ ਪਿਆਰਾ ਗਾ। ਆਪਾਂ ਮਤਲਬ ਵਿੰਟਰ, ਸਮਰ ਸੀਜ਼ਨ, ਕਿਸੇ ਵੀ ਸੀਜ਼ਨ ਦੇ ਵਿੱਚ ਪਾ ਸਕਦੇ ਹਾਂ। ਜਿਵੇਂ ਸੂਟ ਦਾ ਕਲਰ ਲਾਈਟ ਸੀਗਾ ਤੇ ਆਪਾਂ ਮਤਲਬ ਐਮਬ੍ਰੋਇਡਰੀ ਦੇ ਥੋੜ੍ਹੇ ਜਿਹੇ ਡਾਰਕ ਕਲਰ ਇਹਦੇ 'ਤੇ ਮਤਲਬ ਟਰਾਈ ਕੀਤੇ ਹੈਗੇ ਐਮਬ੍ਰੋਇਡਰੀ ਲਈ, ਸੋ that ਵੀ ਜਿਹੜਾ ਇਹਦੀ ਮਤਲਬ ਸੂਟ ਦੀ ਲੁੱਕ ਆ ਜਿਹੜੀ ਉਹ ਯੂਨੀਕ ਜਿਹੀ ਹੋ ਜੇ। ਸੋ ਇਹ ਹੋ ਗਿਆ ਜੀ ਇਹਦੇ ਘੇਰੇ 'ਤੇ ਵਰਕ। ਇਹਦੇ 'ਚ ਲੈਂਥ ਦਾ ਕੋਈ ਇਸ਼ੂ ਨਹੀਂਗਾ, ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਆ ਜਿਹੜੀ ਲੈਂਥ ਉਹ ਕਸਟਮਾਈਜ਼ ਕਰਵਾ ਸਕਦੇ ਹੋਗੇ, ਹੈ ਨਾ। ਜੇ ਕੋਈ ਹੈਲਥੀ ਬੰਦਾ, ਉਹਦੀ ਲੈਂਥ ਜ਼ਿਆਦਾ ਆਏਗੀ ਘੇਰੇ ਦੀ, ਤਾਂ ਆਪਾਂ ਮਤਲਬ ਡਿਜ਼ਾਈਨ ਨੂੰ ਜਿਹੜਾ ਐਕਸਟੈਂਡ ਕਰ ਸਕਦੇ ਹੈਗੇ। ਤੇ ਇਹ ਹੋ ਗਿਆ ਜੀ ਇਹਦੀ ਫਸਟ ਬਾਟਮ ਦਾ, ਤੇ then ਆਹ ਹੋ ਗਿਆ ਇਹਦੀ ਸੈਕਿੰਡ ਬਾਟਮ ਤੇ। ਤੇ ਬਾਜ਼ੂ ਦਾ ਮੈਂ ਤੁਹਾਨੂੰ ਆਲਰੇਡੀ ਦਿਖਾ ਚੁੱਕੀ ਹੈਗੀ ਵੀ ਆਹ ਹੋ ਗਿਆ ਇਹਦੀ ਬਾਜ਼ੂ ਤੇ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ। ਅਗਰ ਤੁਹਾਨੂੰ ਸਾਡੀਆਂ ਸੂਟਸ ਵਾਲੀ ਵੀਡੀਓਜ਼ ਅੱਛੀਆਂ ਲੱਗਦੀਆਂ ਗੀਆਂ, ਸੋ ਪਲੀਜ਼ ਮੇਰੇ ਚੈਨਲ ਨੂੰ ਜਿਹੜਾ ਮਤਲਬ ਅੱਗੇ ਫੋਰਵਰਡ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤੋਂ ਇਲਾਵਾ ਮੈਂ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣਾ ਕੰਟੈਕਟ ਸ਼ੇਅਰ ਕਰ ਰਹੀ ਹੈਗੀ, ਤੁਸੀਂ ਮਤਲਬ ਮੇਰੇ ਤੋਂ ਕਿਤੇ ਵੀ ਸੂਟ ਦੀ ਫਰਦਰ ਡਿਟੇਲ ਜਿਹੜੀ ਉਹ ਲੈ ਸਕਦੇ ਹੋਗੇ, ਇੱਕ ਮੈਸੇਜ ਡਰੋਪ ਕਰ ਸਕਦੇ ਹੋ ਜਾਂ ਤੁਸੀਂ ਮੈਨੂੰ ਜਿਹੜੀ ਡਾਇਰੈਕਟ ਉਹ ਕਾਲ ਕਰ ਸਕਦੇ ਹੋਗੇ।
ਸੋ ਇੱਕ ਦੀਦੀ ਮੈਨੂੰ ਕਮੈਂਟ ਕਰ ਰਹੇ ਸੀਗੇ, ਉਹ ਪੁੱਛ ਰਹੇ ਸੀਗੇ ਵੀ ਤੁਸੀਂ ਜਿਹੜੇ ਡਿਜ਼ਾਈਨਸ ਆ ਉਹ ਕਿੱਦਾਂ ਮਤਲਬ ਹੈਂਡਲ ਕਰਦੇ ਹੋ ਨਾ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਵੀ ਦੀਦੀ, ਅਸੀਂ ਜਿਹੜੇ ਡਿਜ਼ਾਈਨਸ ਹੁੰਦੇ ਆ ਸਾਡੀ ਆਲਰੇਡੀ ਚਿੱਪ 'ਚ ਹੁੰਦੇ ਹੈਗੇ, ਬਟ ਅਗਰ ਸਾਨੂੰ ਕੋਈ ਕਸਟਮਰ ਆ ਜਿਹੜਾ ਉਹਨੇ ਡਿਫਰੈਂਟ ਉਹਨੂੰ ਡਿਜ਼ਾਈਨ ਚਾਹੀਦਾ ਹੁੰਦਾ ਨਾ, ਸੋ ਉਹ ਸਾਨੂੰ WhatsApp ਕਰ ਦਿੰਦੇ ਆ ਅਤੇ ਉਹ ਜਿਹੜਾ ਡਿਜ਼ਾਈਨਰ ਹੈ, ਅਸੀਂ ਉਹ ਡਿਜ਼ਾਈਨ ਆ ਜਿਹੜੇ ਉਹ ਡਿਜ਼ਾਈਨਰ ਤੋਂ ਤਿਆਰ ਕਰਵਾ ਲੈਂਦੇ ਹਾਂ, ਬਟ ਉਹਦੇ ਸਾਨੂੰ ਐਕਸਟਰਾ ਚਾਰਜਿਸ ਪੈਂਦੇ ਹੈਗੇ। ਸੋ ਤੁਸੀਂ ਕੋਈ ਵੀ ਫਰਦਰ ਆ ਜਿਹੜੀ ਉਹ ਡਿਟੇਲ ਲੈ ਸਕਦੇ ਹੋ। ਅਤੇ ਇਹ ਐਮਬ੍ਰੋਇਡਰੀ ਜਿਹੜੀ ਸਾਡਾ ਖੁਦ ਦਾ ਹੀ ਸਾਈਡ ਬਿਜ਼ਨਸ ਹੈ ਅਤੇ ਅਸੀਂ ਖੁਦ ਹੀ ਜਿਹੜੀ ਐਮਬ੍ਰੋਇਡਰੀ ਕਰਦੇ ਹਾਂ। ਸੋ ਇੱਦਾਂ ਦੇ ਸੋਹਣੇ ਸੋਹਣੇ ਸੂਟ ਕਰਵਾ ਚੌਥ ਕਰਕੇ ਬਹੁਤ ਸਾਰੇ ਕੋਲ ਸੂਟ ਆਏ ਪਏ ਆ, ਬਟ ਮੈਨੂੰ ਵੀਡੀਓ ਡਿਸਪਲੇ ਕਰਨ ਦਾ ਟਾਈਮ ਨਹੀਂ ਮਿਲਿਆ। ਇੱਕ ਮੇਰੇ ਕਾਲਜ ਸਟਾਰਟ ਹੈ, ਸੋ ਤਾਂ ਕਰਕੇ ਹੁਣ ਆਪਾਂ ਜਿਹੜੀ ਲਗਾਤਾਰ ਤੁਹਾਡੇ ਲਈ ਨਿੱਤ ਨਵੇਂ ਤੋਂ ਨਵਾਂ ਸੂਟ, ਵਧੀਆ ਤੋਂ ਵਧੀਆ ਜਿਹੜੀ ਐਮਬ੍ਰੋਇਡਰੀ ਆ ਤੁਹਾਡੇ ਰੂਬਰੂ ਹਨਾ ਪੇਸ਼ ਕਰਿਆ ਕਰਾਂਗੇ ਆਪਾਂ। ਸੋ ਇੱਥੇ ਹੀ ਜੀ ਆਪਾਂ ਕਰਦੇ ਹਾਂ ਆਪਣੇ ਵਲੌਗ the and, ਅਤੇ ਪਲੀਜ਼ ਆ ਜਿਹੜਾ ਆਪਾਂ ਚੈਨਲ ਨੂੰ ਸਪੋਰਟ ਕਰਿਓ, ਆਪਣੇ ਛੋਟੇ ਜਿਹੇ ਸਾਈਡ ਬਿਜ਼ਨਸ ਨੂੰ ਜਿਹੜਾ ਤੁਸੀਂ ਸਾਰੇ ਜਣੇ ਸਪੋਰਟ ਕਰਿਓ। ਸੋ ਇੱਦਾਂ ਹੀ ਪਿਆਰ ਦਿੰਦੇ ਰਹੋ। ਸੋ ਨੈਕਸਟ ਵਲੌਗ ਦੇ ਵਿੱਚ ਆਪਾਂ ਇੱਕ ਨਵੀਂ ਵੀਡੀਓਜ਼ ਦੇ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।